ਸਾਰਿਆਂ ਨੂੰ ਤੁਹਾਡਾ ਆਪਣੇ ਚੈਨਲ ਤੇ ਸਵਾਗਤ ਹੈ। ਤੇ ਇਸ ਟਾਈਮ ਬਾਈ ਜੀ ਆਪਾਂ ਝੁਨੀਰ ਖੜੇ ਆ, ਬਰਮਾ ਸਟਿੱਕਰ ਵਾਲੇ ਦੇ ਖੜੇ ਆ ਇਸ ਟਾਈਮ। ਤੇ ਇਹਦੀ ਮਾੜੀ ਕੁ ਬਾਈ ਲੋਕੇਸ਼ਨ ਦਿਖਾ ਦੇ ਆ, ਜਿਹੜੀ ਸਰਸਾ ਨੂੰ ਜਾਂਦੀ ਹੈ ਮੇਨ ਰੋਡ। ਇਧਰਲੇ ਪਾਸੇ ਦਿਖਾਈ ਬਾਈ, ਜਿਹੜੀ ਸਰਸਾ ਨੂੰ ਜਾ ਰਹੀ ਹੈ ਮੇਨ ਰੋਡ, ਇਹਦੇ ਉੱਤੇ ਬਾਈ ਦੀ ਦੁਕਾਨ ਇੱਧਰ ਨੂੰ ਹੈ, ਠੀਕ ਹੈ। ਤੇ ਬਾਈ ਨਾ ਇੱਕ ਨਵੀਆਂ ਚੀਜ਼ਾਂ ਲੈ ਕੇ ਆਇਆ ਬਾਈ, ਜਿਵੇਂ ਸਪਲੈਂਡਰ ਦੇ ਜਿਹੜੇ ਮਗਰੈਟ ਹੁੰਦੇ ਜਾਂ ਕੋਈ ਵੀ ਮੋਟਰਸਾਈਕਲ ਦੇ ਮਗਰੈਟ ਟੁੱਟ ਜਾਂਦੇ ਆ, ਜਾਂ ਉਹਦੇ ਚਿਮਟੇ ਹੁੰਦੇ ਆ, ਜਾਂ ਹੈੱਡਲਾਈਟਾਂ ਹੁੰਦੀਆਂ ਨੇ ਮੂਹਰੋਂ ਰਬੜ ਦੀਆਂ, ਉਹ ਮਾੜੇ ਕੁ ਹੱਥ ਮਾਰਨ ਨਾਲ ਟੁੱਟ ਜਾਂਦੇ ਆ। ਤੇ ਬਾਈ ਉਹ ਨਵੇਂ ਲੈ ਕੇ ਆਇਆ ਤੇ ਇਹ ਕਿਤੋਂ ਮਿਲਦੇ ਨਹੀਂ ਹੈਗੇ ਬਾਈ। ਬਾਕੀ ਆਪਾਂ ਬਾਈ ਹੋਰਾਂ ਨਾਲ ਅੰਦਰ ਆ ਗੱਲ ਕਰਦੇ ਆ, ਆਜੋ। ਬਰਮੇ ਕੀ ਹਾਲ ਚਾਲ ਆ ਬਾਈ?
ਕੀ ਹਾਲ ਨੇ ਬਾਈ?
ਬਸ ਵਧੀਆ, ਠੀਕ ਠਾਕ।
ਹੋਰ ਠੀਕ ਆ?
ਤੇ ਆ ਲੈ ਕੇ ਆਏ ਬਰਮੇ ਬਾਈ?
ਹਾਂਜੀ ਵੀਰਾ, ਸਮਾਨ ਤੁਸੀਂ
ਇਹਦੀ ਪਹਿਲਾਂ ਤਾਂ ਬਾਈ ਯਾਰ ਕੁਆਲਿਟੀ ਚੈੱਕ ਕਰੋ ਨਾ, ਮੇਰੇ ਹੱਥ 'ਚ ਹੈ, ਉਹਦੇ ਹੱਥ 'ਚ ਨਹੀਂ, ਮੇਰੇ ਹੱਥ 'ਚ ਹੈ।
ਦੇਖ,
ਆਹ ਦੇਖੋ, ਇੰਨਾ ਮੋੜਤਾ, ਠੀਕ ਹੈ। ਆਹ ਮੋੜਤਾ, ਠੀਕ ਹੈ, ਜੇ ਮਰਜੀ, ਠੀਕ ਹੈ।
ਇਹ ਉਦੋਂ ਵੱਧ ਵੀ ਮੁੜ ਜਾਂਦਾ ਬਾਈ, ਜਿਵੇਂ ਮਰਜ਼ੀ ਕਰ ਲੈ ਬਾਈ ਇਹਨੂੰ, ਇਹਨੂੰ ਜਿਵੇਂ ਮਰਜ਼ੀ ਮੋੜੀ ਚੱਲ ਬਾਈ। ਆਹ ਚੀਜ਼ਾਂ ਇਹ ਟੁੱਟਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ ਬਾਈ।
ਇਹਦਾ ਬਰਮਾ ਬਾਈ ਜਿਹੜੀ ਇਹ ਚੀਜ਼ ਹੈ, ਇਹ ਹਰੇਕ ਮੋਟਰਸਾਈਕਲ ਤੇ ਮਿਲ ਜਾਂਦੇ ਆਪਾਂ ਨੂੰ, ਜਿਹੜੇ ਮਰਜ਼ੀ ਮੋਟਰਸਾਈਕਲ ਦੇ, ਉਸੇ ਦਾ ਉਸੇ ਦਾ ਮੰਗਾ ਦੋਗੇ, ਠੀਕ ਹੈ।
ਜਿਹੜੇ ਮਰਜ਼ੀ ਮੋਟਰਸਾਈਕਲ ਦਾ ਬਾਈ, ਜਿਹੜੇ ਦਾ ਕਹੋਗੇ ਤੁਸੀਂ ਉਹਦਾ ਮੰਗਾ ਦਾਂਗੇ। ਹਾਂ, ਜਿਹੜੇ ਮਰਜ਼ੀ ਮੋਟਰਸਾਈਕਲ ਦਾ। ਕਈ ਵਾਰ ਮੌਕੇ ਤੇ ਨਹੀਂ ਹੁੰਦਾ ਕਿਸੇ ਪੁਰਾਣੇ ਮੋਟਰਸਾਈਕਲ ਦਾ, ਜਿਵੇਂ ਆਪਾਂ ਉਹ ਇੱਕ ਦੋ ਦਿਨਾਂ ਦੇ ਵਿੱਚ ਮੰਗਾ ਕੇ ਦੇ ਦਾਂਗੇ।
ਨਹੀਂ ਹੁੰਦਾ, ਹਾਂਜੀ ਹਾਂਜੀ, ਠੀਕ ਹੈ ਬਾਈ, ਠੀਕ ਹੈ। ਆਹ ਮੇਨ ਮੇਨ ਹੈ ਬਾਈ।
ਉਹ ਆਪਣੇ ਕੋਲ ਸਾਰੇ ਮੇਨ ਮੇਨ ਮੋਟਰਸਾਈਕਲ ਦਾ ਸਾਰਿਆਂ ਦਾ ਸਮਾਨ ਆਹ ਦਿਖਾ ਲਓ।
ਇੱਕ ਮਿੰਟ ਮਾੜੀ ਆ ਝਾਤੀ ਮਰਵਾ ਦੇ, ਪੂਛਾਂ ਤੋਂ ਲੈ ਕੇ ਆ ਆਇਆ ਪਿਆ ਸਮਾਨ,
ਬਾਕੀ ਸਮਾਨ ਤਾਂ ਆਪਣੇ ਕੋਲੇ ਆ ਪਿਆ ਗਾ, ਬਾਕੀ ਆਪਣਾ ਦੂਜੀ ਦੁਕਾਨ 'ਚ ਸਮਾਨ ਪਿਆ, ਕਿਉਂਕਿ ਇੱਥੇ ਤੈਨੂੰ ਪਤਾ ਮੋਟਰਸਾਈਕਲ ਖੜਾਉਣ ਦੀ ਔਖ ਹੋ ਜਾਂਦਾ।
ਠੀਕ ਹੈ। ਮੋਟਰਸਾਈਕਲ ਖੜਾਉਣ ਨੂੰ ਜਗ੍ਹਾ ਨਹੀਂ ਹੈਗੀ। ਹਾਂ ਬਾਈ, ਇਹ ਤਾਂ ਸਹੀ ਗੱਲ ਹੈ।
ਹਾਂ, ਵੀਲ ਕੱਪ ਵੀ ਮਿਲ ਜਾਂਦੇ ਗੱਡੀਆਂ ਦੇ, ਜਿਹੜੇ ਮਰਜ਼ੀ ਮੰਗਾ ਲਓ, ਜਿਹੜੇ ਬਹੁਤ ਵਧੀਆ ਵਧੀਆ ਡਿਜ਼ਾਈਨਿੰਗਾਂ 'ਚ।
ਵੀਲ ਕੱਪ, ਆਹ ਵੀਲ ਕੱਪ ਤੇ ਵੀ ਨਿਗਾਹ ਮਰਵਾ ਦੇ ਡਿਜ਼ਾਈਨਿੰਗਾਂ ਦੇ ਵਿੱਚ। ਤੇ ਬਾਈ ਬਾਕੀ ਬਾਈ ਦੀ ਸਟਿੱਕਰਾਂ ਦੀ ਦੁਕਾਨ ਆ ਹਨਾ, ਤੇ ਕਦੋਂ ਵੀ ਬਾਈ ਕੋਲੇ ਕੋਈ ਵੀ ਸਟਿੱਕਰ ਲਵਾਉਣਾ ਬੰਦਾ ਆ ਸਕਦਾ, ਤੁਹਾਨੂੰ ਨੰਬਰ ਦੇ ਦਾਂਗੇ, ਲੋਕੇਸ਼ਨ ਤੁਹਾਨੂੰ ਅਸੀਂ ਦੱਸਤੀ।
ਲੈਮੀਨੇਟ ਸਟਿੱਕਾਂ ਦੀ ਤੁਹਾਨੂੰ
ਸਾਰਿਆਂ ਨਾਲੋਂ ਵੱਡੀ ਗੱਲ ਤਾਂ ਆਹ ਸੀ ਬਾਈ ਜੀ, ਇਹ ਕਿਸੇ ਕੋਲ ਨਹੀਂ ਮਿਲਦੀਆਂ।
ਆਹ ਪੂਛਾਂ ਬਹੁਤ ਟੁੱਟਦੀਆਂ ਨੇ, ਮੜੇ ਨਾਲ ਟੁੱਟ ਜਾਂਦੀ ਹੁੰਦੀ ਸੀ, ਆਹ ਟੁੱਟਦੀਆਂ ਨਹੀਂ ਹੁਣ, ਇਹਨਾਂ ਨੂੰ ਜਿਵੇਂ ਮਰਜ਼ੀ ਮਰੋੜੀ ਚੱਲੋ।
ਆਹ ਪੂਛਾਂ ਟੁੱਟਦੀਆਂ ਨੇ, ਆਹ ਚੈੱਕ ਕਰੋ, ਆ ਲਓ,
ਇਹਨਾਂ ਦਾ ਮੇਨ ਇਹੀ ਹੈ ਜੀ, ਆਹ ਟੁੱਟਣ ਟੱਟਣ ਵਾਲਾ ਕੰਮ ਇਹਨਾਂ ਦਾ ਹੁਣ ਗਿਆ।
ਟੁੱਟਣ ਵਾਲਾ ਹੈ ਨਹੀਂ ਇਹ ਬਾਈ। ਮਾਨਸਾ ਦੇ ਵਿੱਚ ਵੀ ਬਹੁਤ ਕੁਛ ਹੈ ਨਾ ਬਾਈ ਬਰਮੇ ਮਿਲਦਾ ਨਹੀਂ, ਤੇ ਇਹ ਬਾਈ ਹੋਰੀ ਝੁਨੀਰ ਹੀ ਮਿਲਦਾ ਕੱਲਾ।
ਤੇ ਹਾਂਜੀ, ਆਹ ਸੀਸੀ ਦੀ ਆਪਣੇ ਕੋਲੇ ਸੌ ਕਿਲੋਮੀਟਰ ਦੀ, ਡੇਢ ਸੌ ਕਿਲੋਮੀਟਰ ਦੀ ਰੇਂਜ ਆਪਣੇ ਕੋਲ ਮਿਲਦੀ ਨਹੀਂ ਚੀਜ਼ ਇਹ।
ਠੀਕ ਹੈ, ਮਿਲਦੀ ਹੈ ਸੌ ਸੌ ਕਿਲੋਮੀਟਰ ਦੀ।
ਤੇ ਜੇ ਜਿਹੜੀ ਮਿਲਦੀ ਆ, ਇਹਨਾਂ ਦੇ ਰੇਟ ਬਹੁਤ ਜ਼ਿਆਦਾ ਆ, ਕਿਉਂਕਿ ਇਹ ਟੁੱਟਦੀ ਨਹੀਂ, ਅਗਲਾ ਡਬਲ ਰੇਟ ਲੈ ਲੈਂਦਾ।
ਠੀਕ ਹੈ, ਅੱਛਾ ਡਬਲ ਰੇਟ ਆ, ਤੇ ਆਪਾਂ ਆਪਾਂ ਹੋਲਸੇਲ ਰੇਟਾਂ ਦੇ।
ਹਾਂ, ਆਪਣੇ ਕੋਲੇ ਇਹ ਹੋਲਸੇਲ ਰੇਟ ਹੀ ਆ, ਕਸਟਮਰ ਇਹਨਾਂ ਨੂੰ ਵੀ ਆਪਾਂ ਘੱਟ ਕੇ ਹੋਲਸੇਲ ਰੇਟ ਦੀ ਵੇਚਦੇ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਤੇ ਇਹਨਾਂ ਦੀ ਲਵਾਈ ਪਵਾਈ ਵੀ ਕੁਝ ਵੀ ਲੈਂਦੇ ਆਪਾਂ।
ਕੁਛ ਵੀ ਨਹੀਂ ਲੈਂਦੇ, ਲਵਾਈ ਲਵਾਈ ਕੁਛ ਵੀ ਨਹੀਂ ਲੈਂਦੇ ਵਿੱਚ ਹੀ।
ਵਿੱਚ ਕਹਿ ਦਿੰਦੇ ਆ ਬਾਈ ਰੇਟ ਆਪਣਾ ਘੱਟ ਆ, ਫਿਰ ਅਗਲਾ ਕਹਿੰਦਾ ਬਾਈ ਤੂੰ ਉਹ ਦੁਕਾਨ ਤੇ ਲਵਾ ਲਾ, ਉਹਦੇ ਨਾਲ ਪੰਜਾਹ ਰੁਪਏ ਸੱਤ ਰੁਪਏ ਕਹਿ ਦਿੰਦਾ ਵੀ ਲਵਾਈ ਲਓ ਬਾਈ।
ਹਾਂਜੀ ਹਾਂਜੀ, ਉਹਦੇ ਲਵਾ ਲਾ। ਹੂੰ ਹੂੰ, ਠੀਕ ਹੈ, ਠੀਕ ਹੈ, ਫਿਰ ਲਵਾਈ ਲੈ ਲੈਂਦੇ ਆ।
ਤੇ ਇਹਦਾ ਵੀ ਲਵਾਈ ਦਾ ਵੀ ਆਪਣਾ, ਇਹ ਲਵਾਈ ਦਾ ਵੀ ਕੋਈ ਖਰਚਾ ਨਹੀਂ ਬਈ ਆਪਾਂ ਲਵਾਈ ਵੀ ਆਪਾਂ ਛੱਡੀ, ਚਾਹੇ ਸਾਰੀ ਕਿੱਟ ਲੈਣੀ ਆ ਸਾਰੀ ਕਿੱਟ ਮਿਲ ਜੂਗੀ, ਚਾਹੇ ਸਾਰੇ ਜਿਹੜੇ ਮਰਜ਼ੀ ਪਵਾ ਲੇ ਬਈ, ਸਾਰਾ ਸਮਾਨ ਵੀ ਪਵਾ ਲੈਂਦਾ ਉਹ ਇਹ ਤੋਂ ਲੈ ਕੇ ਜੱਟ ਤੱਕ, ਤਾਂ ਵੀ ਨਹੀਂ ਆਪਾਂ ਲਵਾਈ ਲੈਂਦੇ।
ਠੀਕ ਹੈ, ਇਹਦਾ ਲਵਾਈ ਦਾ ਖਰਚਾ ਵੀ ਨਹੀਂ ਹੈ। ਠੀਕ ਹੈ ਬਾਈ, ਠੀਕ ਹੈ, ਸਾਰੀ ਕਿੱਟ ਮਿਲ ਜੂ ਬਾਈ। ਠੀਕ ਹੈ, ਠੀਕ ਹੈ, ਤਾਂ ਵੀ ਆਪਾਂ ਕੁਛ ਨਹੀਂ ਲਵਾਈ ਨਹੀਂ ਲੈਂਦੇ, ਵੈਸੇ ਸਿੱਧਾ ਹੀ ਇਹਦਾ ਉਹੀ ਲਵਾਂਗੇ ਜਿਹੜਾ ਹੈਗਾ, ਉਹ ਵੀ ਹੋਲਸੇਲ ਰੇਟਾਂ ਤੇ।
ਹਾਂ, ਬਸ ਜਿੰਨਾ ਇਹਦਾ ਰੇਟ ਹੋਲਸੇਲ ਰੇਟ ਆ ਆਪਣਾ ਉਹੀ ਹੈਗਾ ਬਸ।
ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਆ ਭਰਾ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਦੁਕਾਨ ਦਾ ਐਡਰੈਸ ਝੁਨੀਰ, ਮਾਨਸਾ ਝੁਨੀਰ। ਜੇ ਕਿਸੇ ਨੇ ਮੰਨ ਲਾ ਦੂਰ ਮੰਗਾਉਣਾਗਾ, ਨਹੀਂ ਆ ਸਕਦਾ, ਆਪਾਂ ਉਹਨੂੰ ਕੁਰੀਅਰ ਕਰਾ ਦਾਂਗੇ, ਕੁਰੀਅਰ ਚਾਰਜ ਫ੍ਰੀ ਆਪਣਾ, ਉਹੀ ਰੇਟ 'ਚ ਹੋਲਸੇਲ ਰੇਟ ਹਾਂਜੀ।
ਠੀਕ ਹੈ। ਦਿੱਲੀ ਨਹੀਂ ਆ ਸਕਦਾ, ਕੋਰੀਅਰ ਕਰਾ ਦਾਂਗੇ, ਕੁਰੀਅਰ ਚਾਰਜ ਫਰੀ ਹੈ, ਉਹੀ ਰੇਟ ਹੋਲਸੇਲ ਤੇ। ਲੈ ਬਾਈ, ਇੰਨਾ ਤਾਂ ਕੋਈ ਵੀ ਨਹੀਂ ਬਾਈ ਯਾਰ ਚੀਜ਼ ਦੇ ਸਕਦਾ ਹਨਾ, ਤੁਹਾਨੂੰ ਲਵਾਈ ਵੀ ਨਹੀਂ ਲੈ ਰਿਹਾ ਬਾਈ। ਜੇ ਕਿਸੇ ਨੇ ਦੂਰ ਮੰਗਾਉਣਾ ਤਾਂ ਹੋਲਸੇਲ ਰੇਟਾਂ ਦੇ ਵਿੱਚ ਬਾਈ ਹਨਾ ਚੀਜ਼।